ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਿੱਟੇ ਬਗਲੇ ਨੀਲੇ ਮੋਰ, ਦੋਨੋਂ ਹੀ ਲੱਗਦੇ ਚੋਰੋ ਚੋਰ। ਅੱਜ ਮੈਂ ਜਿਹੜੀ ਗੱਲ ਕਰਨੀ ਹੈ, ਇਹਨੂੰ ਧਿਆਨ ਦੇ ਨਾਲ ਸੁਣਿਓ ਵੀ, ਤੇ ਅੱਜ ਮੈਂ ਇਹ ਤੁਹਾਨੂੰ ਬੇਨਤੀ ਕਰਨੀ ਹੈ ਵੀ ਇਹ ਵੀਡੀਓ ਨੂੰ ਸ਼ੇਅਰ ਵੀ ਕਰਿਓ, ਪਤਾ ਲੱਗੇ ਵੀ ਇਹ ਨੀਲੇ ਮੋਰ ਕੌਣ ਨੇ ਤੇ ਚਿੱਟੇ ਬਗਲੇ ਕੌਣ ਨੇ। ਰਾਜ ਬਰਾੜ ਦਾ ਸੁਨੀਤਾ ਸਮਾਣਾ ਦੇ ਨਾਲ, ਪਤਾ ਨਹੀਂ ਅਨੀਤਾ ਸਮਾਣਾ ਦੇ ਨਾਲ ਇੱਕ ਗਾਣਾ ਸੀ, ਮੇਰੇ ਜੇਠ ਦੀਆਂ ਦਸਤਾਰਾਂ ਦੇ ਨਿੱਤ ਰੰਗ ਬਦਲਦੇ, ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ, ਇਹੋ ਜਿਹੇ ਗੀਤ ਵੀ ਆਏ ਸੀ। ਪਰ ਜਿਹੜੇ ਦਸਤਾਰਾਂ ਦੇ ਰੰਗ ਨੇ ਉਹ ਕਾਂਗਰਸੀਆਂ ਦੇ ਚਿੱਟੇ ਨੇ ਤੇ ਅਕਾਲੀਆਂ ਦੇ ਨੀਲੇ ਨੇ। ਹੁਣ ਦੋਨੋਂ ਹੀ ਚੋਰੋ ਚੋਰ ਕਿਵੇਂ ਹੈ? ਮੈਂ ਚਾਰ ਕੁ ਬੰਦਿਆਂ ਦੀ ਗੱਲ ਕਰਨੀ ਹੈ ਤੇ ਦੋ ਕੁ ਬੰਦੇ ਅਕਾਲੀਆਂ ਦੇ ਲੈ ਲੈਣੇ ਆ, ਚਾਰ ਕੁ ਲੈ ਲੈਣੇ ਆ ਕਾਂਗਰਸ ਦੇ। ਧਿਆਨ ਦੇ ਨਾਲ ਸੁਣਿਓ ਜ਼ਰੂਰ। ਔਰ ਮੈਂ ਜਿਹੜੀ ਗੱਲ ਕਰ ਰਿਹਾ, ਮੈਨੂੰ ਇਹਨਾਂ ਹਰਾਮ ਖੋਰਾਂ ਦੀ ਕੋਈ ਪਰਵਾਹ ਨਹੀਂ, ਸਰਕਾਰ ਜਿਹਦੀ ਮਰਜ਼ੀ ਆਵੇ, ਸਾਨੂੰ ਇਹ ਵੀ ਕੋਈ ਮਤਲਬ ਨਹੀਂ। ਪਰ ਇਹਨਾਂ ਨੇ ਪੰਜਾਬ ਦੀ ਨੌਜਵਾਨੀ ਦਾ ਨਸ਼ਿਆਂ ਦੇ ਨਾਲ ਨੁਕਸਾਨ ਕਿਵੇਂ ਕੀਤਾ ਔਰ ਆਪਸ ਵਿੱਚ ਘਿਓ ਖਿਚੜੀ ਕਿੱਦਾਂ ਹੋਏ ਨੇ, ਇਹ ਅੰਦਾਜ਼ਾ ਲਾਉਣਾ ਆਮ ਲੋਕਾਂ ਦੇ ਵੱਸ ਦੀ ਗੱਲ ਨਹੀਂ। ਸਭ ਤੋਂ ਪਹਿਲਾਂ ਚੰਨੀ ਨੂੰ ਇੱਕ ਕਤਾਰ ਦੇ ਵਿੱਚ ਖੜਾ ਕਰਦੇ ਆ, ਜਿਹੜਾ ਕਹਿੰਦਾ ਸੀ ਮੈਂ ਤਾਣੀ ਬੁਣ ਲੈਣਾ, ਮੈਂ ਬੱਕਰੀ ਚੋ ਲੈਣਾ ਤੇ ਮੰਜੇ ਬੁਣ ਲੈਣਾ, ਟੈਂਟ ਲਾ ਲੈਣਾ। ਇਹ ਬੜਾ ਕੁਛ ਜਦੋਂ ਤਿੰਨ ਕੁ ਮਹੀਨਿਆਂ ਲਈ ਮੁੱਖ ਮੰਤਰੀ ਬਣਾਇਆ ਸੀ, ਉਦੋਂ ਜਬਲੀਆਂ ਮਾਰੀਆਂ ਸੀ ਤੇ ਹੁਣ ਵੀ ਉਹਨੇ ਜਬਲੀ ਮਾਰਤੀ। ਮੈਂ ਚਾਰਾਂ ਨੂੰ ਇਕੱਠੇ ਕਰੂੰਗਾ ਤੇ ਇੱਕ ਨੇ ਪ੍ਰਤਾਪ ਸਿੰਘ ਬਾਜਵਾ, ਤੇ ਇਹ ਭੀੜੀ ਪਜਾਮੀ ਵਾਲੇ ਨੇ, ਮੈਂ ਕੱਲ ਵੀ ਕਿਹਾ ਸੀ। ਦੂਜੇ ਨੰਬਰ ਤੇ ਸੁਖਪਾਲ ਸਿੰਘ ਖਹਿਰਾ, ਨਹੀਂ ਤੀਜੇ ਨੰਬਰ ਤੇ ਨਹੀਂ, ਦੂਜੇ ਨੰਬਰ ਤੇ ਪ੍ਰਤਾਪ ਸਿੰਘ ਬਾਜਵਾ ਤੇ ਚੌਥੇ ਨੰਬਰ ਤੇ ਪੂਰੀ ਕਾਂਗਰਸ ਨੂੰ ਲੈ ਲਓ, ਜਿਹੜੇ ਹਰਾਮਖੋਰ ਮਜੀਠੀਏ ਦਾ ਸਾਥ ਦੇ ਰਹੇ ਨੇ। ਤੇ ਦੋ ਨੰਬਰ ਅਕਾਲੀਆਂ ਵਿੱਚੋਂ ਲੈ ਲਈਏ, ਪਹਿਲਾ ਮਜੀਠੀਆ ਜਿਹੜਾ ਨਸ਼ਾ ਤਸਕਰ ਹੈ ਤੇ ਦੂਜਾ ਸੁਖਬੀਰ ਬਾਦਲ। ਲੈ ਹੁਣ ਤੀਜਾ ਨੰਬਰ ਵੀ ਲਾਉਣਾ ਪਊ, ਉਹਦੀ ਭੈਣ ਨੂੰ ਕਿਉਂ ਪਾਸੇ ਕਰਨਾ, ਖੂਨ ਦਾ ਰਿਸ਼ਤਾ ਹੈ। ਉਹ ਵੀ ਕਹਿੰਦੇ ਕਸਮ ਪਾਉਣ ਤੋਂ ਮੁੱਕਰ ਗਈ। ਕੱਲ ਕਿਸੇ ਨੇ ਫੋਨ ਕੀਤਾ ਹੋਣਾ ਕਿ ਬੀਬਾ ਆਓ ਅਕਾਲ ਤਖਤ ਤੇ ਹੁਣ ਕਸਮ ਪਾਓ, ਹੁਣ ਕਹੋ ਵੀ ਸਾਡਾ ਕੱਖ ਨਾ ਰਵੇ। ਪਤਾ ਹੈ ਵੀ ਹੋ ਸਕਦਾ ਕੱਖ ਨਾ ਹੀ ਰਵੇ। ਹੁਣ ਬੀਬਾ ਮੁੱਕਰ ਗਈ, ਕਹਿੰਦੇ ਆਈ ਨਹੀਂ। ਚਲੋ ਕੋਈ ਨਹੀਂ, ਮੁੱਕਰੇ ਨਾ ਮੁੱਕਰੇ ਸਾਨੂੰ ਕੀ।
ਅੱਛਾ, ਇੱਕ ਝਾੜੂ ਵਾਲਿਆਂ ਵਿੱਚੋਂ ਲੈਣਾ ਜ਼ਰੂਰੀ ਹੈ। ਉਹ ਕੌਣ ਹੈ? ਕੁੰਵਰ ਵਿਜੈ ਪ੍ਰਤਾਪ, ਆਈ ਜੀ, ਡੀ ਆਈ ਜੀ ਇਹਨਾਂ ਰੈਂਕਾਂ ਤੇ ਰਹੇ ਨੇ। ਇਹ ਚਾਰਾਂ ਦੀ ਤੁਸੀਂ ਗੱਲਬਾਤ ਸੁਣਿਓ ਧਿਆਨ ਦੇ ਨਾਲ। ਤੁਹਾਨੂੰ ਐਦਾਂ ਨਹੀਂ ਲੱਗਦਾ ਵੀ ਜਿਹੜਾ ਬਿਕਰਮ ਸਿੰਘ ਮਜੀਠੀਆ ਕਤੀੜ ਗਲਕ ਖੱਚ ਘੜੰਮ ਚੌਧਰੀ ਹੈ, ਉਹ ਤਾਂ ਮਾਲਕ ਹੋਵੇ ਨਸ਼ਾ ਤਸਕਰੀ ਦਾ, ਤੇ ਤੁਹਾਨੂੰ ਇਦਾਂ ਨਹੀਂ ਲੱਗਦਾ ਵੀ ਜਿਹੜਾ ਪ੍ਰਤਾਪ ਸਿੰਘ ਬਾਜਵਾ ਉਹ ਡੀਲਿੰਗ ਕਰਦਾ ਹੋਵੇ ਗਾਹਾਂ ਡੀਲਰਾਂ ਦੇ ਨਾਲ, ਜਿਹੜੀ ਬਿਆਨਬਾਜ਼ੀ ਆਈ ਹੈ? ਤੇ ਨਾਲ ਹੀ ਤੁਹਾਨੂੰ ਮਹਿਸੂਸ ਹੋਊਗਾ ਵੀ ਜਿਹੜਾ ਸੁਖਪਾਲ ਸਿੰਘ ਖਹਿਰਾ ਹੈ ਉਹ ਬਿਕਰਮ ਸਿੰਘ ਮਜੀਠੀਆ ਦਾ ਮੈਨੇਜਰ ਹੋਊਗਾ, ਜਿਹੜਾ ਦਫ਼ਤਰ ਵਿੱਚ ਬਹਿ ਕੇ ਬੁਕਿੰਗ ਕਰਦਾ ਹੋਊਗਾ ਵੀ ਹਾਂ ਤੈਨੂੰ ਸਮੈਕ ਚਿੱਟਾ ਕਿੰਨਾ ਚਾਹੀਦਾ, ਉਹ ਆਰਡਰ ਕਰਦਾ ਹੋਊਗਾ। ਅੱਛਾ, ਹੁਣ ਸਭ ਤੋਂ ਵੱਡਾ ਜਿਹੜਾ ਰੋਲ ਹੈ ਨਾ ਡਿਲੀਵਰੀ ਬੁਆਏ, ਉਹ ਕੌਣ ਹੈ? ਉਹ ਕੁੰਵਰ ਵਿਜੇ ਪ੍ਰਤਾਪ ਹੈ। ਤੁਹਾਨੂੰ ਇਦਾਂ ਨਹੀਂ ਲੱਗਦਾ ਵੀ ਜਿਵੇਂ ਜਗਦੀਸ਼ ਭੋਲਾ ਸਰਕਾਰੀ ਗੱਡੀ ਵਿੱਚ ਡਰੱਗ ਲੈ ਕੇ, ਸਮੈਕ ਲੈ ਕੇ ਘੁੰਮਦਾ ਸੀ, ਕੋਈ ਰੋਕਦਾ ਨਹੀਂ, ਵੀ ਕੁੰਵਰ ਵਿਜੇ ਪ੍ਰਤਾਪ ਵੀ ਇਦਾਂ ਹੀ ਕਰਦਾ ਹੋਣਾ? ਜਿਹੜੀ ਬਿਆਨਬਾਜ਼ੀ ਇਹਨਾਂ ਦੀ ਸਾਹਮਣੇ ਆਈ ਆ, ਨੰਗੇ ਚਿੱਟੇ ਹੋ ਕੇ ਬਿਕਰਮ ਸਿੰਘ ਮਜੀਠੀਆ ਦੇ ਹੱਕ ਵਿੱਚ ਖੜੇ ਨੇ, ਤੁਹਾਨੂੰ ਇਦਾਂ ਲੱਗਦਾ ਹੋਊਗਾ? ਲੈ ਹੁਣ ਚੰਨੀ ਦਾ ਕੰਮ ਕੀ ਹੋਊਗਾ, ਇਹ ਵੀ ਧਿਆਨ ਨਾਲ ਸੁਣਿਓ। ਚੰਨੀ ਟੈਂਟ ਦਾ ਕੰਮ ਕਰਦਾ ਰਿਹਾ, ਉਹਨੂੰ ਸਬਜ਼ੀ ਸੁਬਜ਼ੀ ਪੈਕ ਕਰਨੀ ਆਉਂਦੀ ਹੈ। ਇਦਾਂ ਲੱਗਦਾ ਹੋਊ ਤੁਹਾਨੂੰ ਵੀ ਕਿਲੋ ਵਾਲੇ ਲਿਫਾਫੇ ਚੰਨੀ ਪੈਕ ਕਰਦਾ ਹੋਣਾ ਸਮੈਕ ਦੇ। ਰਬੜਾਂ ਰੁਬੜਾਂ ਚੜਾਉਣ ਦਾ ਤਰੀਕਾ ਉਹਨੂੰ ਵਧੀਆ। ਜਿਹੜੀ ਸਬਜ਼ੀ ਪੈਕ ਕਰਦੇ ਆ ਨਾ, ਜੇ ਡੁੱਲ ਜੇ ਲਾਂਭਾ ਆਉਂਦਾ ਵੀ ਪੈਕ ਕਰਨ ਵਾਲੇ ਨੂੰ ਅਕਲ ਨਹੀਂ ਹੈਗੀ। ਇਹ ਤਜਰਬਾ ਚੰਨੀ ਕੋਲੇ ਵਧੀਆ ਹੋਊਗਾ। ਇੱਥੋਂ ਮਹਿਸੂਸ ਕਰਿਓ ਵੀ ਇਹ ਹਰਾਮਖੋਰ ਮਜੀਠੀਏ ਦੇ ਨਾਲ ਰਲ ਕੇ ਸਭ ਕੁਝ ਇਦਾਂ ਹੀ ਕਰਦੇ ਹੋਣਗੇ। ਅੱਛਾ, ਹੁਣ ਮੈਨੂੰ ਇਦਾਂ ਲੱਗਦਾ ਹੈ ਵੀ ਜਿਵੇਂ ਸੁਖਬੀਰ ਦੇ ਹੱਥ ਦੇ ਤੱਕੜੀ ਹੋਵੇ ਸਮੈਕ ਤੋਲਣ ਵਾਲੀ, ਤੇ ਬੀਬਾ ਹਰਸਿਮਰਤ ਕੌਰ ਬਾਦਲ ਉਹ ਜਿਹਦੇ ਨਾਲ ਸੌਦਾ ਪਾਉਂਦੇ ਹੁੰਦੇ ਆ ਲਾਲੇ ਪੀਪਿਆਂ 'ਚ ਭਰ ਕੇ, ਕੀ ਕਹਿੰਦੇ ਉਹਨੂੰ, ਲੋਹੇ ਦਾ, ਉਹ ਫੜਿਆ ਹੋਊ ਉਹਦੇ ਹੱਥ ਵਿੱਚ ਤੇ ਉਹ ਕੰਡੇ ਤੇ ਤੋਲਦੀ ਹੋਣੀ ਹੈ ਤੱਕੜੀ ਦੇ ਵਿੱਚ, ਜਾਂ ਉਹ ਜਿਹੜਾ ਅੰਗਰੇਜ਼ੀ ਕੰਡਾ ਆਉਂਦਾ ਉਹਦੇ ਤੇ। ਤੁਹਾਨੂੰ ਇਦਾਂ ਮਹਿਸੂਸ ਹੋਣਾ ਚਾਹੀਦਾ ਵੀ ਜਿਹੜਾ ਕੁਛ ਇਹਨਾਂ ਨੇ ਹੁਣ ਬਿਆਨਬਾਜ਼ੀ ਕੀਤੀ ਹੈ ਮਜੀਠੀਏ ਦੇ ਹੱਕ ਵਿੱਚ, ਇਹਦੇ ਵਿੱਚ ਮੈਂ ਜਿਹੜੀ ਗੱਲ ਗਲਤ ਬੋਲੀ ਹੋਈ ਮੈਨੂੰ ਦੱਸ ਦਿਓ। ਜੇ ਇਹਨਾਂ ਨੂੰ ਦਰਦ ਹੁੰਦਾ ਪੰਜਾਬ ਦਾ, ਪੰਜਾਬ ਦੀ ਨੌਜਵਾਨੀ ਦਾ, ਜਿਵੇਂ ਨਾਅਰੇ ਲਾਉਂਦੇ ਨੇ ਅਸੀਂ ਪੰਜਾਬ ਨੂੰ ਬਚਾਉਣਾ ਹੈ ਜੀ। ਅੱਛਾ, ਇਹ ਨਾ ਦੋ ਕੁ ਮਹੀਨੇ ਪਹਿਲਾਂ ਭਗਵੰਤ ਮਾਨ ਜਦੋਂ ਭਾਖੜਾ ਡੈਮ ਪਤਾ ਨਹੀਂ ਕਿੱਥੇ ਗਿਆ ਸੀ, ਉਹ ਪਾਣੀ ਜਿੱਥੋਂ ਜਾਂਦਾ ਹਰਿਆਣੇ ਨੂੰ, ਉਦੋਂ ਕੀ ਕਹਿੰਦੇ ਸੀ? ਇਹਨੇ ਪੰਜਾਬ ਬਰਬਾਦ ਕਰਤਾ, ਇਹ ਨਸ਼ਿਆਂ ਨੂੰ ਠੱਲ ਨਹੀਂ ਪਾ ਰਿਹਾ, ਇਹ ਮਗਰਮੱਛਾਂ ਨੂੰ ਫੜ ਨਹੀਂ ਰਿਹਾ, ਥਾਰ ਵਾਲੀ ਬੀਬੀ ਤੇ ਜਾਂ ਉਹਦੀ ਕੋਠੀ ਤੇ ਬਲਡੋਜ਼ਰ ਚੱਲੂਗਾ, ਇਦਾਂ ਕਹਿੰਦੇ ਸੀ। ਤੇ ਹੁਣ ਹੁਣ ਸਾਰੇ ਉਹਦੇ ਵਿਰੁੱਧ ਹੋਏ ਖੜੇ ਨੇ। ਕਿਉਂ ਖੜੇ ਹੋਏ ਨੇ? ਹੁਣ ਅਸਲੀ ਗੱਲ ਦੱਸਣ ਲੱਗਾ ਤੁਹਾਨੂੰ। ਤੇ ਚਲੂਣੇ ਅਕਾਲੀਆਂ ਦੇ ਬਹੁਤ ਲੜਨਗੇ। ਵੈਸੇ ਇਹਨਾਂ ਕੋਲੇ ਭੁੱਕੀ ਭਾਕੀ ਹੁੰਦੀ ਹੈ, ਚਲੂਣੇ ਲੜਨੋਂ ਹਟ ਜਾਂਦੇ ਆ, ਕਿਉਂਕਿ ਵਾਧੂ ਮਾਲ ਪਿਆ, ਪੰਦਰਾਂ ਵੀਹ ਸਾਲ ਦਾ ਪੁਰਾਣਾ ਦੱਬਿਆ ਦੱਬਿਆ ਕੱਢ ਕੇ ਖਾ ਲੈਂਦੇ ਆ ਵਿਚਾਰੇ, ਇਲਾਜ ਹੋ ਜਾਂਦਾ। ਪਰ ਹੁਣ ਸੁਣਿਓ ਜਿਹੜੀ ਹੁਣ ਗੱਲ ਕਹਿਣ ਲੱਗਾ। ਹੁਣ ਇਹਨਾਂ ਨੂੰ ਨਾ ਹਰਾਮਖੋਰਾਂ ਨੂੰ ਫਿਕਰ ਲੱਗਾ ਪਿਆ, ਨਹੀਂ ਫਿਕਰ ਪੈ ਗਿਆ, ਲੱਗਾ ਨਹੀਂ ਹੋਇਆ। ਲੱਗਦੇ ਤਾਂ ਦਸਤ ਹੁੰਦੇ ਨੇ ਤੇ ਲੜਦੇ ਚਲੂਣੇ ਹੁੰਦੇ ਆ। ਹੁਣ ਫਿਕਰ ਇਹ ਲੱਗਾ ਹੋਇਆ, ਫਿਕਰ ਇਹ ਪੈ ਗਿਆ ਵੀ ਜਿਹੜੇ ਹਿਸਾਬ ਨਾਲ ਭਗਵੰਤ ਮਾਨ ਨੇ ਨਸ਼ਿਆਂ ਵੱਲ ਜੰਗ ਸ਼ੁਰੂ ਕੀਤਾ, ਵਿਰੁੱਧ ਜਾਣੀ ਕਿ ਯੁੱਧ ਸ਼ੁਰੂ ਕੀਤਾ, ਹੁਣ ਉਹਨੂੰ ਇਹ ਲੱਗਦਾ ਵੀ ਕਿਤੇ ਦੁਬਾਰਾ ਸਰਕਾਰ ਰਿਪੀਟ ਨਾ ਹੋ ਜੇ, ਲੱਛਣ ਇਹ ਲੱਗਦੇ ਇਹਨਾਂ ਨੂੰ। ਤਾਂ ਹੁਣ ਇਹ ਤਰਲੋ ਮੱਛੀ ਹੋਏ ਨੇ ਵੀ ਕਿੱਦਾਂ ਕਿੱਦਾਂ ਕਰੀਏ, ਕਿੱਦਾਂ ਰੋਕੀਏ, ਵੀ ਰਾਹ ਵਿੱਚ ਕੰਡੇ ਕੰਚ ਕਿੱਦਾਂ ਵਿਛਾਈਏ, ਇਦਾਂ ਲੱਗਾ ਪਿਆ। ਮੈਂ ਹੱਥ ਜੋੜ ਕੇ ਪੰਜਾਬ ਦੇ ਵਸਿੰਦੇ ਜਾਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਨੀ, ਮੈਂ ਪਹਿਲਾਂ ਕਹਿ ਦਿੱਤਾ, ਜਿਹਦੀ ਮਰਜ਼ੀ ਸਰਕਾਰ ਬਣਾਓ, ਤੁਹਾਡੀ ਵੋਟ ਦੀ ਪਾਵਰ ਨੇ ਸਰਕਾਰ ਬਣਾਉਣੀ ਹੈ, ਜਿਹਦੀ ਮਰਜ਼ੀ ਬਣਾ ਦਿਓ, ਤੁਹਾਡੇ ਕੋਲੇ ਵੋਟ ਪਾਉਣ ਦਾ ਅਧਿਕਾਰ ਹੈ। ਪਰ ਗੱਲ ਇੰਨੀ ਚੇਤੇ ਰੱਖਿਓ, ਜਿਨ੍ਹਾਂ ਸਰਕਾਰਾਂ ਨੇ, ਜਿਨ੍ਹਾਂ ਪਾਰਟੀਆਂ ਨੇ, ਮਜੀਠੇ ਵਰਗਿਆਂ ਨੇ, ਮਜੀਠਾ ਕਹਾਂ ਕਿ ਮਜੀਠੀਆ, ਸੁਖਬੀਰ ਬਾਦਲ ਭਾਵੇਂ ਕਾਂਗਰਸੀ ਨੇ, ਜਿਨ੍ਹਾਂ ਤੇ ਵੀ ਤੁਹਾਨੂੰ ਸ਼ੱਕ ਹੈਗਾ, ਭਾਵੇਂ ਭਗਵੰਤ ਮਾਨ ਖੁਦ ਹੋਵੇ, ਉਹਨਾਂ ਨੂੰ ਨੰਗੇ ਚਿੱਟੇ ਜ਼ਰੂਰ ਕਰੋ ਵੀ ਇਹਨਾਂ ਨੇ ਪੰਜਾਬ ਨੂੰ ਨਸ਼ਿਆਂ ਦੇ ਨਾਲ ਬਰਬਾਦ ਕੀਤਾ ਹੈ। ਜਿਹੜੀ ਅੱਜ ਦੀ ਮੇਰੀ ਗੱਲਬਾਤ ਹੈ ਨਾ, ਮੈਨੂੰ ਪਹਿਲਾਂ ਇਦਾਂ ਲੱਗਾ ਵੀ ਯਾਰ ਕੌਫੀ ਪੀਤੀ ਨਹੀਂ, ਮਿੱਠਾ ਕਿਵੇਂ ਬੋਲਾਂਗੇ। ਫਿਰ ਮੈਂ ਦੋ ਮਿੰਟ ਉਹ ਜਿਵੇਂ ਕਹਿੰਦੇ ਮੌਨ ਧਾਰਿਆ ਵੀ ਚੁੱਪ ਕਰਕੇ ਬੈਠੀ। ਵੈਸੇ ਮੇਰੀ ਜ਼ੁਬਾਨ ਚੁੱਪ ਰਹਿੰਦੀ ਨਹੀਂ ਹੁੰਦੀ, ਅਠਾਰਾਂ ਘੰਟੇ ਚੱਲਦੀ। ਕਹਿੰਦੇ ਹੁੰਦੇ ਨੇ ਲੁਤਰੋ ਬੜੀ ਹੈ, ਬੜੀ ਲੰਬੀ ਜ਼ੁਬਾਨ ਹੈ ਇਹਦੀ, ਜੀਭ ਐਡੀ ਵੱਡੀ ਹੈ, ਬਹੁਤ ਕੁਝ ਕਹਿੰਦੇ ਆ। ਜੀਭ ਕਦੇ ਬਾਹਰ ਤਾਂ ਕੱਢੀ ਨਹੀਂ ਅਸੀਂ ਤੇ ਨਾ ਹੀ ਕੱਢਣੀ ਹੈ, ਤੇ ਨਾ ਕੋਈ ਜੀਭ ਬਾਹਰ ਕਢਾ ਸਕੇ। ਹਾਂ, ਜਿਹੜਾ ਜ਼ਿਆਦਾ ਤੜਫਦਾ ਹੁੰਦਾ ਉਹਦੀ ਜੀਭ ਤਾਲੂ ਇਹਨਾਂ ਜ਼ਰੂਰ ਲਵਾ ਦਿੰਦੇ ਆ।
ਧੁੰਨੀ ਨਾ ਕਹਿੰਦੇ, ਉਹ ਵੀ ਲਵਾ ਦਿੰਦੇ ਆ, ਕਿਉਂਕਿ ਉਹ ਬੋਲਾਂ ਦੇ ਵਿੱਚ, ਕਹਿਣ ਦੇ ਵਿੱਚ ਤਾਕਤ ਹੁੰਦੀ ਹੈ, ਸ਼ਬਦਾਂ ਦੀ ਤਾਕਤ। ਪਰ ਮੇਰਾ ਅੱਜ ਦਾ ਬੋਲਣ ਦਾ ਮਕਸਦ ਇਹ ਸੀ ਵੀ ਮਿੱਠਾ ਮਿੱਠਾ ਬੋਲ ਕੇ ਥੋੜ੍ਹਾ ਜਿਹਾ ਜਿਹੜੇ ਕੌੜਾ ਜਿਹਾ ਝਾਕਦੇ ਨੇ ਉਹਨਾਂ ਨੂੰ ਸਮਝਾਵਾਂ ਵੀ ਤੁਹਾਡੀ ਕਰਤੂਤ ਕਰਕੇ ਪੰਜਾਬ ਦਾ ਨੁਕਸਾਨ ਬਹੁਤ ਹੋ ਗਿਆ। ਅੱਛਾ, ਜਿਹੜੇ ਨਾ ਨਸ਼ਾ ਵੇਚਦੇ ਨੇ ਹੁਣ ਵੀ, ਉਹਨਾਂ ਦੇ ਮੈਨੂੰ ਕਮੈਂਟ ਆਉਂਦੇ ਨੇ, ਮੈਂ ਜੱਜਮੈਂਟ ਲਾ ਲੈਣਾ ਹੁੰਦਾ ਵੀ ਆਹ ਹਰਾਮਖੋਰ ਫਲਾਣੇ ਪਿੰਡ ਦਾ, ਵੀ ਇਹਦੇ ਤੇ ਇੰਨੇ ਐਨ ਡੀ ਪੀ ਐਸ ਦੇ ਪਰਚੇ ਪਏ ਹੋਏ ਨੇ ਤੇ ਹੁਣ ਵੀ ਇਹ ਵੇਚਦਾ, ਮੈਨੂੰ ਅੰਦਾਜ਼ਾ ਹੋਇਆ। ਕਈਆਂ ਨੇ ਫੋਨ ਕੀਤੇ, ਕਹਿੰਦੇ ਕਹਿੰਦੇ ਜੀ ਆਹ ਕਮੈਂਟ ਦੇਖਿਓ ਕੌਣ ਕਰ ਰਿਹਾ, ਤੇ ਮੈਂ ਰਿਪਲਾਈ ਨਹੀਂ ਕਰਦਾ ਹੁੰਦਾ, ਪਰ ਮੈਂ ਥੋੜ੍ਹਾ ਜਿਹਾ ਉੱਦਾਂ ਪਰਖ ਲੈਂਦਾ ਹੁੰਦਾ ਵੀ ਇਹ ਉਹੀ ਹੈ ਜਿਹੜਾ ਚਿੱਟਾ ਖੁਦ ਵੇਚਦਾ। ਤੇ ਮੈਂ ਤਾਂ ਅੱਜ ਮਿੱਠਾ ਜਿਹਾ ਬੋਲ ਕੇ ਬੇਨਤੀ ਕੀਤੀ ਹੈ ਵੀ ਤੁਹਾਡਾ ਕੁਛ ਨਹੀਂ ਜਾਣਾ, ਜਦੋਂ ਤੁਸੀਂ ਮਰ ਗਏ ਨਾ, ਇੱਕ ਹਫ਼ਤੇ ਵਿੱਚ ਭੋਗ ਪਾ ਕੇ, ਪਿੱਟ ਸਿਆਪਾ ਕਰਕੇ, ਫੁੱਲ ਚੁੱਕ ਕੇ ਕੰਮ ਨਿਬੇੜ ਦੇਣਾ। ਤੇ ਬਾਅਦ ਦੇ ਵਿੱਚ ਇੰਨਾ ਕਿ ਵੀ ਗਿਆਰਾਂ ਮਹੀਨਿਆਂ ਬਾਅਦ, ਪਤਾ ਨਹੀਂ ਨੌ ਮਹੀਨਿਆਂ ਬਾਅਦ ਬਰਸੀ ਮਨਾਉਣਗੇ, ਫਿਰ ਯਾਦ ਮਨਾ ਲਿਆ ਕਰਨਗੇ, ਹੋਰ ਕੁਛ ਨਹੀਂ। ਵੀ ਤੁਸੀਂ ਨਾਲ ਨਹੀਂ ਕੁਛ ਲੈ ਕੇ ਜਾਣਾ। ਜੇ ਮਾੜਾ ਮੋਟਾ ਚਾਹੁੰਦੇ ਹੋ ਨਾ ਵੀ ਸਾਨੂੰ ਬਾਅਦ ਵਿੱਚ ਮਰਨ ਤੋਂ ਕੋਈ ਚੇਤੇ ਕਰੇ, ਤਾਂ ਹਲੇ ਵੀ ਸਮਝੋ ਕੁਛ ਨਹੀਂ ਹੋਇਆ, ਤੁਹਾਨੂੰ ਲਾਹਨਤਾਂ ਪੈਣਗੀਆਂ, ਤੁਹਾਡੇ ਪਰਿਵਾਰਾਂ ਦੀਆਂ ਕੁਲਾਂ ਨੂੰ ਉਲਾਂਭੇ ਮਿਲਣਗੇ। ਜਿਹੜੇ ਗੁਰਬਾਣੀ ਵਿੱਚ ਸ਼ਬਦ ਵਰਤੇ ਨੇ ਨਾ ਵੀ ਇੱਕੀ ਕੁਲਾਂ ਨਾਸ ਹੋ ਗਈਆਂ ਜਾਂ ਇੱਕੀ ਕੁਲਾਂ ਤਾਰਤੀਆਂ, ਇਹਦਾ ਮਤਲਬ ਇਹ ਹੁੰਦਾ ਵੀ ਜੇ ਕੋਈ ਬੰਦਾ ਚੰਗਾ ਕੰਮ ਕਰਕੇ ਜਾਵੇ, ਉਹਦੀ ਇੱਕੀ ਕੁਲਾਂ ਤੱਕ ਸਿਫਤ ਹੁੰਦੀ ਹੈ ਵੀ ਇਹ ਬੰਦਾ ਕੁਝ ਕਰਕੇ ਗਿਆ। ਤੇ ਜਿਹੜਾ ਬੰਦਾ ਕੁਝ ਮਾੜਾ ਕਰਕੇ ਜਾਂਦਾ, ਇਹ ਕਹਿ ਲਓ ਵੀ ਇੱਕੀ ਕੁਲਾਂ ਤੱਕ ਲਾਹਨਤਾਂ ਪੈਂਦੀਆਂ ਨੇ ਵੀ ਇਹ ਬੰਦੇ ਨੇ ਬਹੁਤ ਮਾੜਾ ਕੀਤਾ। ਅਸਲ ਅਰਥ ਆਹ ਨੇ ਗੁਰਬਾਣੀ ਵਿੱਚ ਇੱਕ ਇੱਕੀ ਕੁਲਾਂ ਤਾਰਨ ਦੇ ਜਾਂ ਖਤਮ ਕਰਨ ਦੇ। ਹੁਣ ਅੰਦਾਜ਼ਾ ਤੁਸੀਂ ਲਾ ਲਓ। ਹੁਣ ਮੈਂ ਗੱਲ ਜਿਹੜੀ ਲਾਸਟ ਕਹਿਣੀ ਹੈ, ਪ੍ਰਕਾਸ਼ ਸਿੰਘ ਬਾਦਲ ਇਸ ਸੰਸਾਰ ਤੇ ਨਹੀਂ ਹੈਗੇ, ਪਤਾ ਨਹੀਂ ਕਿੱਥੇ ਨੇ ਕਿੱਥੇ ਨਹੀਂ, ਅਸੀਂ ਨਰਕਾਂ ਸਵਰਗਾਂ ਨੂੰ ਮੰਨਦੇ ਨਹੀਂ। ਤੇ ਉਹਨਾਂ ਨੇ ਜਾਂਦਿਆਂ ਜਾਂਦਿਆਂ ਅਕਾਲੀ ਦਲ ਦਾ ਨਾਸ ਹੁੰਦਾ ਹੋਇਆ ਵੇਖਿਆ। ਅਕਾਲੀ ਦਲ ਦਾ ਖਾਤਮਾ ਕਰਨ ਵਾਲੇ ਕੌਣ ਸੀ? ਇੱਕ ਉਹਦਾ ਬੇਟਾ ਸੀ ਸੁਖਬੀਰ ਬਾਦਲ ਤੇ ਇੱਕ ਬੇਟੇ ਦਾ ਸਾਲਾ ਸੀ ਬਿਕਰਮ ਸਿੰਘ ਮਜੀਠੀਆ। ਤੇ ਜਿੰਨੀਆਂ ਲਾਹਨਤਾਂ ਉਹ ਮਰਦੇ ਮਰਦੇ ਖੱਟ ਕੇ ਗਏ ਨੇ ਨਾ, ਇੱਕ ਉਦਾਹਰਨ ਦੇਣੀ ਹੈ, ਸੱਪ ਦੇ ਮੂੰਹ ਵਿੱਚ ਡੱਡੂ ਸੀ, ਡੱਡੂ ਦਾ ਮੂੰਹ ਖੁੱਲ੍ਹਾ।
ਤੇ ਮੂੰਹ ਕਿਉਂ ਖੁੱਲ੍ਹਾ? ਉਹ ਸੋਚਦਾ ਸੀ ਵੀ ਹੋ ਸਕਦਾ ਮਰਦਿਆਂ ਮਰਦਿਆਂ ਕੋਈ ਮੱਛਰ ਮੇਰੇ ਮੂੰਹ ਵਿੱਚ ਪੈ ਜੇ। ਉਹ ਜਾਂਦਾ ਹੋਇਆ ਇੰਨੀਆਂ ਲਾਹਨਤਾਂ ਖੱਟ ਕੇ ਗਿਆ। ਤੇ ਇਸੇ ਨੂੰ ਕਹਿੰਦੇ ਨੇ ਵੀ ਇੱਕੀ ਕੁਲਾਂ ਤੱਕ ਲੋਕ ਗਾਲਾਂ ਦਿੰਦੇ ਰਹਿਣਗੇ। ਤੇ ਜਿਹੜੇ ਨਸ਼ਾ ਤਸਕਰ ਨੇ, ਨਸ਼ਾ ਤਸਕਰਾਂ ਦਾ ਸਾਥ ਦੇਣ ਵਾਲੇ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਥੋੜ੍ਹਾ ਜਿਹਾ ਆਪਣੇ ਆਪ ਨੂੰ ਸਮਝਾ ਲਓ, ਤਰਸ ਕਰੋ ਪੰਜਾਬ ਤੇ, ਪੰਜਾਬ ਦੀ ਨੌਜਵਾਨੀ ਤੇ। ਤੇ ਨਹੀਂ ਜੋ ਕੁਝ ਵੀ ਕਮਾਓਗੇ, ਬੈਂਕਾਂ ਭਰੋਗੇ, ਇਹ ਇੱਥੇ ਰਹਿ ਜਾਣਗੀਆਂ, ਨਾਲ ਨਹੀਂ ਕਿਸੇ ਦੇ ਕੋਈ ਜਾਣਾ। ਮਾੜੀ ਮੋਟੀ ਜੇ ਜਾਓ ਨਾਲ ਨੇਕੀ ਜਾਓ, ਤੁਹਾਡੇ ਵਧੀਆ ਕਰਮ ਕਰਨਗੇ, ਕਰਮ ਕੀਤੇ ਹੋਏ ਜਾਣਗੇ। ਸੱਜਣ ਠੱਗ ਪਰਥਾਏ ਇੱਕ ਸ਼ਬਦ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਹੈ, ਉਹਦੇ ਵਿੱਚ ਉਹ ਸ਼ੁਰੂਆਤ ਕਰਦੇ ਨੇ, ਊਜਲ ਕੈਹਾਂ ਝਿਲਕਣਾ ਘੋਟਮ ਕਲੜੀ ਮਸ। ਤੇ ਅੱਗੇ ਜਾ ਕੇ ਇੱਕ ਪਦਾ ਆਉਂਦਾ ਹੈ, ਉਹਦੇ ਵਿੱਚ ਉਹ ਕਹਿੰਦੇ ਨੇ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਅਸਲ ਸੱਜਣ ਤੁਹਾਡੇ ਵਧੀਆ ਗੁਣ ਹੁੰਦੇ ਨੇ, ਸ਼ੁਭ ਗੁਣ ਹੁੰਦੇ ਨੇ ਜਿਹੜੇ ਨਾਲ ਨਿਭਦੇ ਨੇ, ਤੇ ਨਹੀਂ ਤੁਹਾਡੇ ਨਾਲ ਇੱਕ ਸੂਈ ਵੀ ਨਹੀਂ ਜਾਣੀ। ਇਹ ਬੇਨਤੀ ਪ੍ਰਵਾਨ ਕਰਿਓ, ਪੰਜਾਬ ਤੇ ਤਰਸ ਕਰੋ ਹਰਾਮਖੋਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।